ਸੋ ਆਓ ਆਪਾਂ ਵਚਨ ਦੇ ਵਿੱਚੋਂ ਦੇਖਦੇ ਹਾਂ, ਦੂਜਾ ਇਤਿਹਾਸ ਉਹਦਾ 26 ਨੰਬਰ ਅਧਿਆਇ ਤੇ ਉਹਦੀ 4 ਤੇ 5 ਨੰਬਰ ਪੰਕਤੀ ਦੇ ਵਿੱਚ ਲਿਖਿਆ, ਉਸ ਨੇ ਉਹ ਕੀਤਾ ਜੋ ਯਹੋਵਾ ਦੀ ਨਿਗਾਹ ਵਿੱਚ ਠੀਕ ਸੀ, ਜਿਵੇਂ ਹੀ ਉਸ ਦੇ ਪਿਤਾ ਅਮਸਿਆਹ ਨੇ ਕੀਤਾ ਸੀ। ਉਹ ਜ਼ਕਰੀਆ ਦੇ ਦਿਨਾਂ ਵਿੱਚ ਜੋ ਪਰਮੇਸ਼ਵਰ ਦੀਆਂ ਦ੍ਰਿਸ਼ਟਾਂ ਵਿੱਚ ਗਿਆਤਾਵੰਦ ਸੀ, ਪਰਮੇਸ਼ਵਰ ਦਾ ਤਾਲਿਬ ਸੀ ਅਤੇ ਜਦੋਂ ਤੀਕਰ ਉਹ ਯਹੋਵਾ ਦਾ ਤਾਲਿਬ ਰਿਹਾ, ਪਰਮੇਸ਼ਵਰ ਨੇ ਉਹਨੂੰ ਸਫਲ ਕੀਤਾ। ਹਾਲੇਲੂਇਆ। ਇਹ ਰਾਜਾ ਓਜੀਆ ਦੇ ਬਾਰੇ ਵਿੱਚ ਹੈ। ਜਿਹੜਾ ਰਾਜਾ ਓਜੀਆ ਆ, ਉਹ ਕਿੱਦਾਂ ਚੱਲਦਾ ਸੀਗਾ? ਜਿੱਦਾਂ ਪਰਮੇਸ਼ਵਰ ਦੀ ਨਜ਼ਰ 'ਚ ਠੀਕ ਸੀਗਾ, ਜੋ ਪਰਮੇਸ਼ਵਰ ਨੂੰ ਚੰਗਾ ਲੱਗਦਾ ਸੀ, ਉਸ ਤਰੀਕੇ ਦੇ ਨਾਲ ਉਹ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਚੱਲਦਾ ਸੀ। ਅਰ ਜਿਵੇਂ ਉਹਦਾ ਜਿਹੜਾ ਪਿਤਾ ਸੀਗਾ, ਉਸੇ ਤਰ੍ਹਾਂ ਓਜੀਆ ਪਰਮੇਸ਼ਵਰ ਦਾ ਤਾਲਿਬ ਸੀਗਾ। ਰਾਜਾ ਹੋ ਕੇ ਵੀ ਉਹਨੇ ਪਰਮੇਸ਼ਵਰ ਨੂੰ ਨਹੀਂ ਭੁਲਾਇਆ। ਸਭ ਚੀਜ਼ਾਂ ਜੀਵਨ ਦੇ ਵਿੱਚ ਆਰਾਮਦਾਇਕ ਮਿਲਣ ਦੇ ਬਾਅਦ ਵੀ ਉਹਨੇ ਪਰਮੇਸ਼ਵਰ ਨੂੰ ਭੁਲਾਇਆ ਨਹੀਂ। ਪਰ ਵਚਨ 'ਚ ਕੀ ਲਿਖਿਆ? ਜਿਵੇਂ ਪਰਮੇਸ਼ਵਰ ਦੀ ਨਿਗਾਹ ਵਿੱਚ ਠੀਕ ਸੀ, ਉਹਨੇ ਉਦਾਂ ਕੀਤਾ। ਸੋ ਜੇਕਰ ਅਸੀਂ ਚਾਹੁੰਦੇ ਸਾਡੇ ਜੀਵਨ ਵਿੱਚ ਬਰਕਤ ਆਵੇ, ਸਾਨੂੰ ਉਦਾਂ ਚੱਲਣਾ ਪੈਣਾ ਜਿੱਦਾਂ ਪਰਮੇਸ਼ਵਰ ਦੀ ਨਜ਼ਰ ਵਿੱਚ ਠੀਕ ਆ। ਬਾਹਲੀ ਵਾਰੀ ਅਸੀਂ ਆਪਣੇ ਹਿਸਾਬ ਨਾਲ ਚੱਲਦੇ ਆ, ਪਰ ਪ੍ਰਭੂ ਕੀ ਚਾਹੁੰਦੇ ਆ? ਅਸੀਂ ਪ੍ਰਭੂ ਦੇ ਹਿਸਾਬ ਨਾਲ ਚੱਲੀਏ, ਜਿੱਦਾਂ ਪ੍ਰਭੂ ਦੀ ਨਜ਼ਰ ਵਿੱਚ ਠੀਕ ਆ। ਜੇਕਰ ਅਸੀਂ ਉਦਾਂ ਚੱਲਾਂਗੇ ਤਾਂ ਵਚਨ 'ਚ ਲਿਖਿਆ, ਜਦੋਂ ਤੀਕਰ ਉਹ ਯਹੋਵਾ ਦਾ ਤਾਲਿਬ ਰਿਹਾ, ਪਰਮੇਸ਼ਵਰ ਨੇ ਉਹਨੂੰ ਸਫਲ ਕੀਤਾ। ਜਦੋਂ ਤੱਕ ਉਹ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲਦਾ ਰਿਹਾ, ਪਰਮੇਸ਼ਵਰ ਨੇ ਉਹਨੂੰ ਸਫਲ ਕੀਤਾ। ਸੋ ਅਸੀਂ ਵੀ ਜਦੋਂ ਤੱਕ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲਾਂਗੇ, ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਾਂਗੇ, ਪਰਮੇਸ਼ਵਰ ਦੇ ਅਧੀਨਗੀ ਦੇ ਵਿੱਚ ਰਹਿ ਕੇ ਜਦੋਂ ਤੱਕ ਚੱਲਾਂਗੇ, ਉਦੋਂ ਤੱਕ ਅਸੀਂ ਸਫਲ ਹੁੰਦੇ ਰਵਾਂਗੇ। ਹਾਲੇਲੂਇਆ। ਕਿਉਂਕਿ ਸਫਲਤਾ ਪਰਮੇਸ਼ਵਰ ਦੇ ਵੱਲੋਂ ਆ, ਰਾਜ ਗੱਦੀਆਂ ਪਰਮੇਸ਼ਵਰ ਦੇ ਵੱਲੋਂ ਆ, ਆਰਾਮ ਪਰਮੇਸ਼ਵਰ ਦੇ ਵੱਲੋਂ ਆ। ਕਿਉਂਕਿ ਵਚਨ 'ਚ ਲਿਖਿਆ, ਹੇ ਥੱਕੇ ਮਾਂਦੇ ਤੇ ਬੋਝ ਹੇਠਾਂ ਦੱਬਿਓ, ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਆਰਾਮ ਦਿਆਂਗਾ। ਤੁਸੀਂ ਦੇਖੋ, ਜਦੋਂ ਸ਼ੈਤਾਨ ਕਿਸੇ ਦੀ ਲਾਈਫ ਦੇ ਵਿੱਚ ਕੰਮ ਕਰਦਾ, ਉਹਦਾ ਸਾਰਾ ਆਰਾਮ ਖਰਾਬ ਕਰ ਦਿੰਦਾ ਹੈ, ਉਹਦੀ ਸਾਰੀ ਸ਼ਾਂਤੀ ਖਰਾਬ ਕਰ ਦਿੰਦਾ ਹੈ, ਕਿਉਂਕਿ ਉਹਦਾ ਕੰਮ ਆਰਾਮ ਦੇਣਾ ਨਹੀਂ ਆ, ਉਹਦਾ ਕੰਮ ਸ਼ਾਂਤੀ ਦੇਣਾ ਨਹੀਂ ਆ, ਕਿਉਂਕਿ ਸ਼ਾਂਤੀ, ਆਰਾਮ, ਆਨੰਦ ਇਹ ਸ਼ੈਤਾਨ ਕੋਲ ਹੈ ਹੀ ਨਹੀਂ। ਪਰ ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੈਂ ਆਪਣੀ ਸ਼ਾਂਤੀ ਤੁਹਾਨੂੰ ਦਿੰਨਾ ਆ। ਸ਼ਾਂਤੀ ਦਾ ਰਾਜਕੁਮਾਰ, ਸ਼ਾਂਤੀ ਪਰਮੇਸ਼ਵਰ ਦੇ ਕੋਲ ਆ, ਸ਼ਾਂਤੀ ਪ੍ਰਭੂ ਯਿਸੂ ਮਸੀਹ ਦੇ ਕੋਲ ਆ। ਉਹਨੇ ਕਿਹਾ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਮੇਰੇ ਕੋਲ ਆਓ, ਮੈਂ ਤੁਹਾਨੂੰ ਚੋਖਾ ਜੀਵਨ ਦੇਵਾਂਗਾ।
ਸੋ ਅਗਰ ਅਸੀਂ ਆਰਾਮ ਚਾਹੁੰਦੇ ਹਾਂ, ਅਸੀਂ ਸਫਲਤਾ ਚਾਹੁੰਦੇ ਹਾਂ, ਅਸੀਂ ਪ੍ਰੋਸਪੈਰਿਟੀ ਚਾਹੁੰਦੇ ਹਾਂ, ਅਸੀਂ ਸ਼ਾਂਤੀ ਚਾਹੁੰਦੇ ਹਾਂ, ਆਨੰਦ ਚਾਹੁੰਦੇ ਹਾਂ, ਫਿਰ ਅਸੀਂ ਉੱਦਾਂ ਚੱਲਣਾ ਜਿੱਦਾਂ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਠੀਕ ਹੈ। ਮੰਨ ਲਓ ਇੱਥੇ ਆਪਾਂ ਬਹੁਤ ਸ਼ਾਂਤ ਹੋ ਕੇ ਬੈਠੇ ਹਾਂ, ਆਰਾਮ ਨਾਲ ਬੈਠੇ ਹਾਂ, ਜਦੋਂ ਘਰੇ ਗਏ, ਘਰ ਜਾ ਕੇ ਆਪਾਂ ਕਲੇਸ਼ ਪਾ ਲਿਆ, ਘਰ ਜਾ ਕੇ ਦਰਾਣੀ ਜਠਾਣੀ ਨਾਲ ਲੜਨ ਲੱਗ ਗਏ, ਭਰਾ ਭਰਾ ਗਾਲੋ ਗਾਲੀ ਹੋ ਗਏ, ਮਾਂ ਪੁੱਤ ਲੜ ਪਏ, ਨੂੰਹ ਸੱਸ ਲੜ ਪਈਆਂ, ਫਿਰ ਚਰਚ ਆਉਣ ਦਾ ਕੀ ਫਾਇਦਾ ਹੋਇਆ? ਇਹ ਪਰਮੇਸ਼ਵਰ ਦੀ ਨਿਗਾਹ 'ਚ ਠੀਕ ਨਹੀਂ ਆ। ਜੇ ਸਾਡੇ ਘਰਾਂ ਦੇ ਵਿੱਚ ਸਾਡਾ ਜੀਵਨ ਠੀਕ ਨਹੀਂ ਆ, ਇਹ ਨਾ ਸੋਚੋ ਕਿ ਉੱਥੇ ਪ੍ਰਭੂ ਤੁਹਾਨੂੰ ਦੇਖ ਨਹੀਂ ਰਿਹਾ। ਪ੍ਰਭੂ ਸਿਰਫ ਚਰਚ ਵਿੱਚ ਹੀ ਨਹੀਂ ਤੁਹਾਨੂੰ ਦੇਖਦੇ, ਹਰ ਵੇਲੇ ਪ੍ਰਭੂ ਦੀ ਅੱਖ ਤੁਹਾਡੇ ਉੱਤੇ, ਸਾਡੇ ਉੱਤੇ ਲੱਗੀ ਹੋਈ ਆ। ਉਹ ਹਰ ਜਗ੍ਹਾ ਤੇ ਸਾਨੂੰ ਨੋਟਿਸ ਕਰ ਰਹੇ ਆ ਕਿ ਅਸੀਂ ਕੀ ਕਰ ਰਹੇ ਹਾਂ। ਅਗਰ ਅਸੀਂ ਗਲੀ ਮੁਹੱਲੇ ਕਿਸੇ ਦੇ ਘਰ ਜਾਂਦੇ ਹਾਂ, ਕੀ ਅਸੀਂ ਉੱਥੇ ਜੋ ਕਰਦੇ ਉਹ ਪਰਮੇਸ਼ਵਰ ਦੀ ਨਜ਼ਰ 'ਚ ਠੀਕ ਹੈ? ਜੇ ਅਸੀਂ ਵਿਆਹਾਂ ਸ਼ਾਦੀਆਂ ਤੇ ਜਾਂਦੇ, ਜੋ ਉੱਥੇ ਕਰ ਰਹੇ, ਕੀ ਉਹ ਪਰਮੇਸ਼ਵਰ ਦੀ ਨਜ਼ਰ 'ਚ ਠੀਕ ਹੈ? ਜੋ ਅਸੀਂ ਆਪਣੀ ਜੌਬ ਤੇ ਬੈਠੇ ਕਰ ਰਹੇ, ਆਪਣੇ ਕੰਮ ਤੇ ਕਰ ਰਹੇ ਹਾਂ, ਕੀ ਉਹ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਠੀਕ ਹੈ? ਤਾਂ ਜੋ ਪਰਮੇਸ਼ਵਰ ਦੀ ਨਜ਼ਰ 'ਚ ਠੀਕ ਆ, ਜੇਕਰ ਅਸੀਂ ਉਹ ਕੰਮ ਕਰਦੇ ਰਵਾਂਗੇ, ਤਦ ਵਚਨ ਸਾਨੂੰ ਇਦਾਂ ਦੱਸਦਾ, ਜਿੱਦਾਂ ਰਾਜਾ ਓਜੀਆ ਨੂੰ ਪਰਮੇਸ਼ਵਰ ਨੇ ਸਫਲ ਕੀਤਾ, ਪ੍ਰਭੂ ਸਾਨੂੰ ਵੀ ਸਫਲ ਕਰਨਗੇ, ਡੈਫੀਨੇਟਲੀ ਕਰਨਗੇ, ਕਿਉਂਕਿ ਉਹ ਵਾਅਦੇ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ ਹੈ। ਹਾਲੇਲੂਇਆ। ਸੋ ਆਓ ਦੇਖਦੇ ਹਾਂ ਦੂਜਾ ਇਤਿਹਾਸ, ਇਹਦੇ 15 ਦੀ 15 ਦੇ ਵਿੱਚ ਆਪਾਂ ਦੇਖਦੇ ਹਾਂ। ਇੱਥੇ ਲਿਖਿਆ, ਅਤੇ ਸਾਰਾ ਯਹੂਦਾ ਉਸ ਸੁਗੰਧ ਤੋਂ ਬਾਗ-ਬਾਗ ਹੋ ਗਿਆ, ਕਿਉਂ ਜੋ ਉਹਨਾਂ ਨੇ ਆਪਣੇ ਸਾਰੇ ਦਿਲ ਨਾਲ ਸੁਗੰਧ ਖਾਧੀ ਸੀ ਅਤੇ ਆਪਣੀ ਪੂਰੀ ਇੱਛਾ ਨਾਲ ਯਹੋਵਾ ਦੇ ਸ਼ਰਧਾਲੂ ਹੋਏ ਸਨ, ਅਤੇ ਉਹ ਉਹਨਾਂ ਨੂੰ ਮਿਲ ਗਿਆ, ਅਤੇ ਯਹੋਵਾ ਨੇ ਉਹਨਾਂ ਨੂੰ ਚਫੇਰਿਓਂ ਆਰਾਮ ਦਿੱਤਾ। ਇਹ ਕਿਹਦੇ ਬਾਰੇ ਚ ਆ? ਰਾਜਾ ਆਸਾ ਦੇ ਬਾਰੇ ਦੇ ਵਿੱਚ, ਆਸਾ ਰਾਜੇ ਨੂੰ। ਸੋ ਇੱਥੇ ਆਪਾਂ ਦੇਖਦੇ ਹਾਂ, ਚਾਹੇ ਕੋਈ ਰਾਜਾ ਆ, ਚਾਹੇ ਕੋਈ ਸਧਾਰਨ ਵਿਅਕਤੀ ਆ, ਜੇ ਕਿਸੇ ਨੇ ਵੀ ਪਰਮੇਸ਼ਵਰ ਦੇ ਨਾਲ ਸੱਚਾਈ ਦੇ ਨਾਲ ਚੱਲਣਾ ਸ਼ੁਰੂ ਕੀਤਾ, ਪਰਮੇਸ਼ਵਰ ਨੇ ਉਹਨੂੰ ਬੁਲੰਦ ਕੀਤਾ ਆ, ਪਰਮੇਸ਼ਵਰ ਨੇ ਉਹਨੂੰ ਬਰਕਤ ਦਿੱਤੀ ਆ। ਅਗਰ ਰਾਜਾ ਆਸਾ ਜਿਹੜਾ ਆ, ਇੱਥੇ ਲਿਖਿਆ ਆ, ਪੂਰੀ ਇੱਛਾ ਨਾਲ ਯਹੋਵਾ ਦੇ ਸ਼ਰਧਾਲੂ ਹੋਏ ਉਹ, ਪੂਰੇ ਮਨ ਨਾਲ, ਸੈਲਫਿਸ਼ਨੈਸ ਦੇ ਨਾਲ ਨਹੀਂ, ਮਤਲਬ ਪ੍ਰਸਤ ਹੋ ਕੇ ਨਹੀਂ, ਖੁਦਗਰਜ ਹੋ ਕੇ ਨਹੀਂ, ਪੂਰੀ ਇੱਛਾ ਦੇ ਨਾਲ, ਮਤਲਬ ਆਪਣੇ ਸਾਰੇ ਮਨ ਦੇ ਨਾਲ। ਤੇ ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ? ਆਪਣੇ ਸਾਰੇ ਮਨ ਦੇ ਨਾਲ ਆਪਣੇ ਪਰਮੇਸ਼ਵਰ ਨੂੰ ਪਿਆਰ ਕਰ, ਆਪਣੇ ਸਾਰੇ ਜ਼ੋਰ ਦੇ ਨਾਲ ਪਰਮੇਸ਼ਵਰ ਨੂੰ ਪ੍ਰੇਮ ਕਰ।
ਜੇਕਰ ਸਵਰਗ ਨੂੰ ਜਾਣਾ ਹੈ, ਜੇਕਰ ਸੁੱਖ ਦੇ ਦਿਨ ਦੇਖਣੇ ਆ, ਤਾਂ ਇੱਥੇ ਵੀ ਅਸੀਂ ਦੇਖਦੇ ਹਾਂ, ਉਹ ਪੂਰੀ ਇੱਛਾ ਦੇ ਨਾਲ ਉਹ ਯਹੋਵਾ ਦੇ ਸ਼ਰਧਾਲੂ ਹੋਏ ਤੇ ਲਿਖਿਆ, ਅਤੇ ਉਹ ਉਹਨਾਂ ਨੂੰ ਮਿਲ ਗਿਆ। ਜਿਹੜੇ ਪੂਰੀ ਇੱਛਾ ਨਾਲ ਪਰਮੇਸ਼ਵਰ ਦੇ ਵਿੱਚ ਸ਼ਰਧਾ ਰੱਖਦੇ, ਸ਼ਰਧਾਲੂ ਬਣਦੇ ਆ, ਪਰਮੇਸ਼ਵਰ ਉਹਨਾਂ ਦੇ ਜੀਵਨ ਦੇ ਵਿੱਚ ਆਪਣੇ ਆਪ ਨੂੰ ਪ੍ਰਗਟ ਕਰਦੇ ਆ। ਕਿਸ ਤਰੀਕੇ ਦੇ ਨਾਲ? ਵੱਡੇ ਕੰਮਾਂ ਦੇ ਰਾਹੀਂ। ਉਹ ਕੰਮ ਜਿਹੜੇ ਕਿਸੇ ਮਨੁੱਖ ਤੋਂ ਨਹੀਂ ਹੋ ਸਕਦੇ, ਪ੍ਰਭੂ ਜਦੋਂ ਉਸ ਕੰਮ ਨੂੰ ਪੂਰਾ ਕਰਕੇ ਦਿਖਾਉਂਦੇ ਆ ਤੇ ਉਹ ਆਪਣੇ ਆਪ ਨੂੰ ਪ੍ਰਗਟ ਕਰਦੇ ਕਿ ਦੇਖ, ਮੈਂ ਤੇਰੇ ਜੀਵਨ ਦੇ ਵਿੱਚ ਆ। ਜਦੋਂ ਇੱਕ ਨਸ਼ਾ ਛੱਡਣ ਵਾਲਾ ਆਪਣੀ ਕੋਸ਼ਿਸ਼ ਨਾਲ ਵੀ ਨਸ਼ਾ ਨਹੀਂ ਛੱਡ ਪਾਉਂਦਾ, ਸੈਂਟਰਾਂ ਦੇ ਵਿੱਚ ਵੀ ਉਹਨੂੰ ਜਮ੍ਹਾਂ ਕਰਾਇਆ ਜਾਂਦਾ, ਫਿਰ ਵੀ ਉਹ ਨਸ਼ਾ ਨਹੀਂ ਛੱਡ ਪਾਉਂਦਾ, ਪਰ ਜਦੋਂ ਪ੍ਰਾਰਥਨਾ ਦੇ ਨਾਲ ਨਾਲ ਪਰਮੇਸ਼ਵਰ ਦੇ ਉੱਤੇ ਸ਼ਰਧਾ ਕਰਨ ਦੇ ਬਾਅਦ ਜਦੋਂ ਉਹ ਨਸ਼ਾ ਛੱਡ ਪਾਉਂਦਾ ਆ, ਤਾਂ ਉਹ ਆਪਣੇ ਜੀਵਨ ਵਿੱਚ ਪਰਮੇਸ਼ਵਰ ਨੂੰ ਦੇਖਦਾ ਆ, ਕਿਉਂਕਿ ਇਹ ਕੰਮ ਕਿਹਨੇ ਕੀਤਾ? ਪਰਮੇਸ਼ਵਰ ਨੇ ਕੀਤਾ। ਇੱਕ ਰੋਗੀ ਜਦੋਂ ਹਸਪੀਟਲਾਈਜ਼ ਰਹਿਣ ਦੇ ਬਾਵਜੂਦ, ਹਸਪਤਾਲ ਦੇ ਵਿੱਚ ਦਾਖਲ ਰਹਿਣ ਦੇ ਬਾਵਜੂਦ ਉਹਨੂੰ ਕੋਈ ਆਰਾਮ ਨਹੀਂ ਮਿਲ ਰਿਹਾ, ਕੋਈ ਦਵਾਈ ਅਸਰ ਨਹੀਂ ਕਰ ਰਹੀ, ਪਰ ਜਦੋਂ ਉਹਨੇ ਆਪਣਾ ਜੀਵਨ ਪਰਮੇਸ਼ਵਰ ਨੂੰ ਦਿੱਤਾ, ਉਹਦੇ ਜੀਵਨ ਦੇ ਵਿੱਚ ਦਵਾਈ ਵੀ ਕੰਮ ਕਰਨ ਲੱਗ ਗਈ, ਬਿਨਾਂ ਦਵਾਈ ਦੇ ਵੀ ਆਰਾਮ ਆ ਗਿਆ। ਡਾਕਟਰਸ ਨੇ ਕਿਹਾ ਇਹਨੇ ਬਚਣਾ ਨਹੀਂ, ਪਰਮੇਸ਼ਵਰ ਨੇ ਉਹਨੂੰ ਬਚਾਇਆ, ਨਵਾਂ ਜੀਵਨ ਦਿੱਤਾ। ਤੇ ਉਹ ਕਿਹਨੂੰ ਦੇਖ ਰਿਹਾ ਆ? ਪਰਮੇਸ਼ਵਰ ਨੂੰ ਦੇਖ ਰਿਹਾ ਆ। ਅਰੇ ਇੱਥੇ ਕੀ ਲਿਖਿਆ ਹੈ ਵਚਨ ਦੇ ਵਿੱਚ? ਕਹਿੰਦਾ ਉਹ ਪੂਰੇ ਸ਼ਰਧਾ ਦੇ ਨਾਲ ਸ਼ਰਧਾਲੂ ਹੋਏ, ਪੂਰੀ ਇੱਛਾ ਦੇ ਨਾਲ, ਅਤੇ ਉਹ ਉਹਨਾਂ ਨੂੰ ਮਿਲ ਗਿਆ।